ਧਰਮਿਆ, ਤੇ ਮੈਨੂੰ ਐਂ ਦੱਸ, ਤੇ ਕਿੱਥੇ ਚੱਲੀਏ ਅੱਜ ਆਪਾਂ? ਕਿਹੜਾ ਮੇਲਾ ਲੁੱਟਣ ਚੱਲੀਏ?
ਮੇਲਾ ਕਾਹਨੂੰ ਲੁੱਟਣਾ ਹੈ?
ਹਾਂ।
ਐਂ ਕਰ, ਬੰਤ ਪ੍ਰਧਾਨ ਨੂੰ ਫੋਨ ਕਰ ਕਿ ਆ ਗਏ ਉਹ ਤੇਰਾ ਮਿਰਜ਼ਾਪੁਰ ਲੁੱਟਣ।
ਹੋ। ਅੱਛਾ, ਉਹ ਕਾਲੀ ਦੁਨੀਆ ਵਾਲਾ ਪ੍ਰਧਾਨ?
ਕਾਲੀ ਦੁਨੀਆ ਵਾਲੇ ਪ੍ਰਧਾਨ ਨੂੰ।
ਬਸ ਬਸ ਬਸ, ਲੈ ਮੈਂ ਹੁਣੀ ਫੋਨ ਲਾਉਣਾ ਐਸਟੀਡੀ ਜੀ ਆ ਕੇ।
ਲਾ ਫੋਨ।
ਲਾ ਲਾ, ਆ ਜਾਓ ਫਿਰ, ਆ ਜਾਓ, ਇੱਥੇ ਹੀ ਬਾਹਰ ਹੀ ਖੜੇ ਹੋ।
ਹਾਂ ਹਾਂ, ਅੱਜ ਲੁੱਟਾਂਗੇ ਮਿਰਜ਼ਾਪੁਰ।
ਕਿ ਮੇਰੀ ਗੱਲ ਸੁਣੋ, ਕਿ ਇੱਧਰ ਉੱਧਰ ਨਿਗਾਹ ਵੀ ਰੱਖਣੀ ਹੈ। ਉਹ ਬਹੁਤ ਤਗੜਾ ਵੈਲੀ ਹੈ, ਐ ਨਹੀਂ ਪਤਾ ਕਿੱਥੋਂ ਬਰੂਦ ਬਰਾਦ ਮਾਰੇ। ਠੀਕ ਹੈ? ਇੱਥੇ ਹੀ ਖੜੋ।
ਓਏ ਕੁਝ ਨਹੀਂ ਮਾਰ ਸਕਦਾ ਜਿਹੇ ਜਿਹੇ ਉਹ ਬਰੂਦ ਝੋਲੇ 'ਚ ਪਾ ਕੇ ਰੱਖਦਾ, ਜੇਬਾਂ 'ਚ ਪਾਈ ਫਿਰਦੇ ਅਸੀਂ।
ਉਹ ਖੜ ਜਾਓ, ਖੜ ਜਾਓ, ਬੋਲਣਾ।
ਉਹਨੂੰ ਟਾਈਮ ਦੇ ਦੇ ਓਏ, ਟਾਈਮ ਹੁਣ।
ਹਾਂ, ਹੈਲੋ ਬੰਤ, ਧਰਮਾ ਬੋਲਦਾ ਨਹੀਂ। ਉਹ ਬੰਤ, ਉਹ ਮਿਰਜ਼ਾਪੁਰ ਵਾਲਾ।
ਜ਼ਬਾਨ ਬੰਦ ਹੋ ਗਈ।
ਜ਼ਬਾਨ ਬੰਦ ਹੋ ਗਈ। ਆ ਬੋਲ ਪਿਆ, ਬੋਲ ਪਿਆ, ਬੋਲ ਪਿਆ। ਉਹ ਹਾਂ ਵੀ, ਕਿੱਥੇ ਤੂੰ? ਅੱਛਾ ਅੱਛਾ ਅੱਛਾ, ਆ ਬੋਲਦਾ ਚੰਦ ਬੋਲਦਾ ਮੈਂ। ਆ ਹੁਣ ਤੂੰ ਬਾਅਦ ਚ ਮਿਰਜ਼ਾਪੁਰ ਕਿੰਨੀ ਨੂੰ ਆ ਰਹੇ ਹਾਂ ਅਸੀਂ। ਉਹ ਅਸੀਂ ਘੋੜੀਆਂ ਲਵੇਰੀਆਂ ਤੇ ਆਉਣ ਵਾਲੇ ਨਹੀਂ ਹੈਗੇ, ਅਸੀਂ ਰਾਜਦੂਤਾਂ ਤੇ ਆਵਾਂਗੇ, ਝੋਟਿਆਂ ਤੇ, ਸਮਝ ਗਿਆ? ਪਿੱਛੇ ਟਰਾਲੀ ਪਾ ਕੇ ਲੈ ਕੇ ਆਵਾਂਗੇ, ਤੇਰਾ ਮਿਰਜ਼ਾਪੁਰ ਸਾਰਾ ਲੁੱਟ ਕੇ ਲੈ ਕੇ ਚੱਲਿਆ। ਤੂੰ ਮੈਨੂੰ ਜਾਣਦਾ ਨਹੀਂ ਪੁੱਤਲੇ, ਮੈਨੂੰ ਚੰਦ ਕਹਿੰਦੇ, ਚਿੱਟੀ ਦੁਨੀਆ ਵਾਲਾ। ਹਾਂ ਬਾਬਾ, ਬਾਹਲੀ ਗੱਲ ਨਹੀਂ, ਫੋਨ ਤੇ ਭਕਾਈ ਮਾਰਦਾ ਹੁੰਦਾ। ਚੰਗਾ ਚੰਗਾ ਚੰਗਾ। ਭੱਜ ਲਓ ਭੈਣ ਦੇ ਯਾਰੋ, ਧਮਕੀ ਵੱਡੀ ਦਿੱਤੀ ਗਈ। ਭੱਜ ਲਓ, ਭੱਜ ਲਓ।